ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੇ ਆਖਰੀ ਪਿੰਡ ਧੂੜਕੋਟ ਦੇ ਵਿੱਚ। ਧੂੜਕੋਟ ਪਿੰਡ ਵੀ ਫਰੀਦਕੋਟ ਜ਼ਿਲ੍ਹੇ ਦਾ ਆਖਰੀ ਪਿੰਡ ਆ। ਇਹਦੇ ਗਵੰਡੀ ਪਿੰਡ ਦੋ ਜਿਹੜੇ ਮਿੱਤਰੋ, ਉਹ ਵੀ ਆਖਰੀ ਆਖਰੀ ਪਿੰਡ ਜ਼ਿਲ੍ਹਿਆਂ ਦਾ ਆਉਂਦੇ। ਇੱਕ ਪਾਸੇ ਮਾਲਾ ਕਲਾਂ ਪਿੰਡ ਆ ਜਿਹੜਾ, ਉਹ ਮੋਗੇ ਜ਼ਿਲ੍ਹੇ ਦਾ ਆਖਰੀ ਪਿੰਡ ਆ ਗਿਆ। ਦੂਜੇ ਪਾਸੇ ਗਿੱਲ ਪਿੰਡ ਆ ਫਿਰੋਜ਼ਪੁਰ ਜ਼ਿਲ੍ਹੇ ਦਾ, ਉਹ ਵੀ ਆਖਰੀ ਪਿੰਡ ਆ ਗਿਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਬਾਈ ਦਾ ਨਾਮ ਹੈਗਾ ਵਾ ਰਣਜੀਤ ਸਿੰਘ। ਪਿੰਡ ਦੇ ਵਿੱਚ ਬਾਈ ਨੂੰ ਵੈਸੇ ਗੋਰੇ ਦੇ ਨਾਮ ਤੇ ਜਾਣਦੇ ਆ, ਵੀ ਗੋਰਾ ਗੋਰਾ ਕਹਿੰਦੇ ਆ ਮਿੱਤਰੋ ਬਾਈ ਨੂੰ, ਪਰ ਰਣਜੀਤ ਸਿੰਘ ਬਾਈ ਦਾ ਨਾਮ ਆ। ਜਿਹੜਾ ਕੱਚੀ ਦਾਣਾ ਮੰਡੀ ਵਾਲੇ ਸੜਕ ਆ, ਉਹ ਰੋਡ ਦੇ ਉੱਤੇ ਬਾਈ ਦਾ ਘਰ ਆ। ਦੂਜਾ ਸੂਆ ਵੈੜ ਵਿਕਾਊ ਆ ਬਾਈ ਦੇ ਕੋਲੇ ਮਿੱਤਰੋ, ਦਸ ਤੋਂ ਪੰਦਰਾਂ ਦਿਨਾਂ ਦੀ ਹਜੇ ਵੱਛੀ ਕੱਚੀ ਆ। ਪਹਿਲੇ ਸੂਏ ਸਤਾਰਾਂ ਅਠਾਰਾਂ ਕਿਲੋ ਦੁੱਧ ਦਿੱਤਾ। ਤੋਰ ਦਿਓ ਮਾੜੀ ਜੀ। ਦੂ ਪਹਿਲੇ ਸੂਏ ਸਤਾਰਾਂ ਅਠਾਰਾਂ ਕਿਲੋ ਦੁੱਧ ਇਹਨੇ ਦਿੱਤਾ ਹੋਇਆ। ਕਰਮ ਵਾਲੀ ਨੇ ਪਲੀ ਸੰਭੀ ਜਾਣ ਵਾਲੀ, ਲਹੂ ਪਾਣੀ ਵਾਲੀ, ਨਿੱਗਰ ਸੋਹਣੀ ਸੁਨੱਖੀ ਵੈੜ ਆ ਮਿੱਤਰੋ। ਮੂੰਹ ਮੱਥੇ ਲੱਗਦੀ ਆ, ਕੋਈ ਐ ਨਹੀਂ ਹੈਗਾ ਵੀ ਕ੍ਰੋਸ ਪਣ ਦੇ ਵਿੱਚ ਆ। ਸਾਰੀ ਵੈੜ ਚੰਗੀ ਆ, ਕਿਉਂਕਿ ਥਣ ਬਰੀਕੀ ਚੰਗੀ ਲੱਗੀ ਹੋਈ ਆ ਕਰਮ ਵਾਲੀ ਨੂੰ। ਜਿਵੇਂ ਜਿਵੇਂ ਮੰਨ ਲਓ ਭਰੂਗੀ, ਇਹਨੇ ਸੋਹਣੀ ਤਿਆਰੀ ਕਰ ਜਾਣੀ, ਸੋਹਣਾ ਡਿਜ਼ਾਈਨ ਬਣ ਜਾਣਾ ਇਹਦਾ। ਦੇਖੀ ਜਾਇਓ ਤੁਸੀਂ ਮਿੱਤਰੋ, ਆਪ ਹੀ ਤੁਹਾਨੂੰ ਪਸੰਦ ਆਊਗੀ। ਐਨੂੰ ਹੀ ਲੈ ਜਾਓ ਬਾਈ ਮਾੜਾ ਜੀ। ਵੇਖੋ ਤੁਸੀਂ, ਬਣਦੀ ਤਣਦੀ ਆ, ਕੋਈ ਐ ਨਹੀਂ ਹੈਗਾ ਵੀ ਛੋਟੀ ਜੀ ਆ, ਨਹੀਂ। ਹਰ ਅੰਗ ਆ ਜਿਹੜਾ ਕਰਮ ਵਾਲੀ ਨੂੰ ਪ੍ਰਮਾਤਮਾ ਨੇ ਚੰਗਾ ਲਾਇਆ ਹੋਇਆ, ਹਰ ਪਾਸੇ ਤੋਂ ਹੀ ਚੰਗੀ ਆ, ਨਹੀਂ ਕਿ ਕੋਈ ਐ ਨਹੀਂ ਹੈਗਾ ਲਿੱਸੀ ਫਿੱਕੀ, ਚਮਕ ਦਮਕ ਵਾਲੀ, ਸ਼ਾਈਨਿੰਗ ਵਾਲੀ ਵਹਿੜ ਆ ਮਿੱਤਰੋ। ਥਣ ਚੰਗਾ ਲੱਗਾ ਹੋਇਆ, ਪਾਵਰ ਵਾਲਾ ਪੂਰਾ। ਕੱਚੀ ਕੱਚੀ ਆ ਵੱਛੀ, ਅੱਜ ਤੋਂ ਦਸਾਂ ਦਿਨਾਂ ਨੂੰ ਵੱਛੀ ਦੀ ਡੋਸਾ ਜਿਹੜੀ ਉਹ ਇੱਕ ਤਾਕਤਵਰ ਤੇ ਇੱਕ ਮਜ਼ਬੂਤ ਬਣੂਗੀ। ਤੇ ਇਹਦਾ ਜਿਹੜਾ ਬਾਈ ਰੇਟ ਆ, ਉਹ ਲੈਣ ਦੇਣ ਦੇ ਨੇੜੇ ਤੇੜੇ ਜਿਹੇ ਵਾਲਾ ਕੰਮ ਕੀਤਾ ਵਾ। ਕੋਈ ਇਹ ਨਹੀਂ ਹੈਗਾ ਵੀ ਜੇ ਬਾਹਲਾ ਬੁਲਾਵੇ ਹੋਣਗੇ, ਬਾਹਲਾ ਹਲਾਵਾ ਹੋਊਗਾ, ਉਹ ਨਹੀਂ ਵਲਿਆ ਆਪਾਂ ਮਿੱਤਰੋ। ਨੱਬੇ ਹਜ਼ਾਰ ਰੁਪਈਆ ਕੀਮਤ ਰਖਾਈ ਆ ਮਾਲਕ ਤੋਂ। ਮਾਣ ਤਾਣ ਉਹਦੇ ਵਿੱਚੋਂ ਤੁਹਾਡਾ ਆਏ ਗਏ ਭਰਾ ਦਾ ਜ਼ਰੂਰ ਕੀਤਾ ਜਾਊਗਾ, ਐਸੀ ਗੱਲ ਨਹੀਂ। ਦੂਜਾ ਸੂਆ ਇਹਨੇ ਸੂਣਾ ਵਾ ਮਿੱਤਰੋ, ਤੇ ਇਹਦੇ ਦਸ ਦਿਨ ਹਜੇ ਦਿਨ ਪੂਰੇ ਹੋਣ ਦੇ ਵਿੱਚ ਪਏ ਆ, ਜੇ ਉੱਪਰ ਲੈ ਗਈ ਦੋ ਚਾਰ ਦਿਨ ਤਾਂ ਗੱਲ ਬਾਕੀ ਆ ਮਿੱਤਰੋ। ਸੋਹਣਾ ਲੇਵਾ ਕਰਦੀ ਆ, ਸੋਹਣੀ ਤਿਆਰੀ ਕਰਦੀ ਆ, ਐਤਕੀ ਬਾਈ ਤੇਈ ਕਿਲੋ ਦੁੱਧ ਪਾ ਜੂਗੀ। ਫਿਰ ਆਉਣਾ ਕਿੱਥੇ ਆ? ਧੂੜਕੋਟ ਪਿੰਡ ਦੇ ਵਿੱਚ, ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਮਿੱਤਰੋ। ਬਾਈ ਦਾ ਨਾਮ ਹੈਗਾ ਵਾ ਰਣਜੀਤ ਸਿੰਘ, ਦਾਣਾ ਮੰਡੀ ਵਾਲੀ ਸੜਕ ਦੇ ਉੱਤੇ ਬਾਈ ਦਾ ਘਰ ਆ। ਅਗਲੀ ਕਾਰਵਾਈ ਲਈ ਨੰਬਰ ਸਕਰੀਨ ਤੇ ਆ। ਕਿੰਨਾ ਨੰਬਰ ਆ ਬਾਈ ਆਪਣਾ?
ਅਠਾਨਵੇਂ ਇੱਕ ਇਕਿਆਲੀ ਸਤਾਰਾਂ ਪੰਜ ਪੰਦਰਾਂ।
ਅਠਾਨਵੇਂ ਇੱਕ ਇਕਿਆਲੀ ਸਤਾਰਾਂ ਪੰਜ ਪੰਦਰਾਂ, ਅਠਾਨਵੇਂ ਇੱਕ ਇਕਿਆਲੀ ਸਤਾਰਾਂ ਪੰਜ ਪੰਦਰਾਂ, ਅਠਾਨਵੇਂ ਇੱਕ ਇਕਿਆਲੀ ਸਤਾਰਾਂ ਪੰਜ ਪੰਦਰਾਂ ਬਾਈ ਦਾ ਨੰਬਰ ਆ। ਧੰਨਵਾਦ।